Waheguru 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 Waheguru.
Hello and welcome back to Krishna Anywhere. ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪੰਜਾਂ ਤਖਤਾਂ ਵਿੱਚੋਂ ਆਪਣੇ ਚੌਥੇ ਤਖਤ ਤਲਵੰਡੀ ਸਾਬੋ ਸ਼੍ਰੀ ਦਮਦਮਾ ਸਾਹਿਬ ਵਿਖੇ। ਦਸਵੀਂ ਪਾਤਸ਼ਾਹੀ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਸਾਰੇ ਇਤਿਹਾਸ ਨਾਲ ਜਾਣੂ ਕਰਵਾਵਾਂਗੇ, ਦਰਸ਼ਨ ਮੇਲੇ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਲੇਟ ਬਹੁਤ ਹੋ ਗਏ ਅੱਜ, ਮੀਂਹ ਬਹੁਤ ਜ਼ਿਆਦਾ ਸੀ। ਤੇ ਆਹ ਆਪਣਾ ਰੂਮ ਆ ਜਿਹੜਾ ਆਪਾਂ ਆ ਕੇ ਸਿੱਧਾ ਰੂਮ ਹੀ ਲਿਆ ਹੈ ਤੇ ਸਿੱਧਾ ਰੂਮ ਤੋਂ ਸਟਾਰਟ ਕਰ ਰਹੇ ਆ, ਕਿਉਂਕਿ ਰਸਤੇ 'ਚ ਮੀਂਹ ਬਹੁਤ ਜ਼ਿਆਦਾ ਸੀ ਤੇ ਜ਼ਿਆਦਾ ਵਲੌਗ ਸ਼ੂਟ ਨਹੀਂ ਕਰ ਪਾਏ। ਤੇ ਇਹ ਸਰਾਂ ਹੈਗੀ ਆ ਜੀ ਭਾਈ ਮਣੀ ਸਿੰਘ, ਜਿੱਥੇ ਆਪਾਂ ਕਮਰਾ ਲਿਆ ਹੈ। ਤੇ ਤੁਹਾਨੂੰ ਸਰਾਂ ਵੀ ਬਾਹਰੋਂ ਦਿਖਾ ਦਿੰਨੇ ਆ ਤੇ ਤੁਹਾਨੂੰ ਦੱਸ ਦਾਂਗੇ ਐਡਰੈਸ ਵੀ ਇਹਦਾ। ਵੈਸੇ ਤਾਂ ਲੰਗਰ ਹਾਲ ਦੇ ਬਿਲਕੁਲ ਨਾਲ ਹੀ ਆ, ਫਿਰ ਵੀ ਤੁਹਾਨੂੰ ਐਡਰੈਸ ਵਗੈਰਾ ਦੱਸ ਦਾਂਗੇ। ਸਿਰਫ 100 ਰੁਪਏ ਦੇ ਵਿੱਚ ਤੁਸੀਂ ਇੱਥੇ ਸਟੇ ਕਰ ਸਕਦੇ ਹੋ, ਸਿਰਫ 100 ਰੁਪਏ ਦੇ ਵਿੱਚ। 200 ਰੁਪਏ ਸਿਕਿਉਰਿਟੀ ਦੇ ਵਜੋਂ ਜਮ੍ਹਾਂ ਕਰਵਾਉਂਦੇ ਨੇ, ਪਰ ਤੁਸੀਂ ਜੋ ਇੱਥੇ ਸਟੇ ਆ ਉਹ ਸਿਰਫ 100 ਰੁਪਏ ਦੇ ਵਿੱਚ ਕਰ ਸਕਦੇ ਹੋ। ਸੋ ਬਹੁਤ ਹੀ ਬਜਟ ਦੇ ਵਿੱਚ ਸਰਾਂ ਹੈ ਇਹ। ਤੇ ਬਾਕੀ ਕਮਰਾ ਖੁੱਲ੍ਹਾ ਡੁੱਲ੍ਹਾ ਹੈ, ਦੋ ਬੈੱਡ ਮਿਲ ਜਾਂਦੇ ਆ ਤੁਹਾਨੂੰ, ਵਾਸ਼ਰੂਮ ਅਟੈਚ ਹੈ ਜੀ ਤੇ ਖੁੱਲ੍ਹੀ ਹੈਗਾ, ਹਵਾ ਬਾਰੀ ਨੂੰ ਬਾਰੀਆਂ ਬੂਰੀਆਂ ਦਿੱਤੀਆਂ ਹੋਈਆਂ ਵਧੀਆ। ਤੇ ਹੁਣ ਚੱਲਦੇ ਆ ਬਾਹਰ ਤੇ ਵਲੌਗ ਨੂੰ ਕੰਟੀਨਿਊ ਕਰਦੇ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਉਂਦੇ ਆ, ਮੱਥਾ ਟੇਕਦੇ ਆ ਜੀ। ਬਣੇ ਰਹੋ ਵਲੌਗ ਦੇ ਨਾਲ। ਤੇ ਇਹ ਆ ਜੀ ਆਪਣੀ ਸਰਾਂ, ਭਾਈ ਮਣੀ ਸਿੰਘ ਸਰਾਂ। ਤੇ ਬਾਰਿਸ਼ ਲਗਾਤਾਰ ਹੋ ਰਹੀ ਹੈ, ਬਾਰਿਸ਼ ਬਿਲਕੁਲ ਵੀ ਨਹੀਂ ਰੁਕੀ। ਤੇ ਬਹੁਤ ਹੀ ਸੋਹਣਾ ਮਾਹੌਲ ਚਾਲ ਆ। ਤੇ ਆਹ ਕਮਰੇ ਆ ਜੀ, ਆਪਾਂ ਥਰਡ ਫਲੋਰ ਤੇ ਆ ਤੇ ਆਹ ਆਪਣਾ ਕਮਰਾ ਹੈ, 125 ਨੰਬਰ ਰੂਮ ਆ ਆਪਣਾ। ਤੇ ਆਹ ਕਮਰਾ ਸਾਰਾ ਆਪਣਾ, ਇੱਧਰ ਬਾਥਰੂਮ ਵਗੈਰਾ ਹੈਗੇ ਨਾਲ। ਤੇ ਸਿਰਫ 100 ਰੁਪਏ 'ਚ ਆਪਾਂ ਨੂੰ ਕਮਰਾ ਮਿਲਿਆ ਇਹ। ਤੇ ਬਾਕੀ ਹੁਣ ਆਪਾਂ ਚੱਲਦੇ ਆਂ, ਕੰਟੀਨਿਊ ਕਰਦੇ ਆਂ ਵਲੌਗ ਨੂੰ, ਦਰਸ਼ਨ ਮੇਲੇ ਕਰਦੇ ਆਂ, ਮੱਥਾ ਟੇਕ ਕੇ ਆਉਂਦੇ ਆਂ। ਥੋੜ੍ਹਾ ਸਾਨੂੰ ਐ ਸੀ ਥੋੜਾ ਬਾਰਿਸ਼ ਰੁਕ ਜੇ ਤੇ ਚੱਲਦੇ ਆਂ, ਪਰ ਇਹ ਰੁਕ ਨਹੀਂ ਰਹੀ। ਜਿਉਂ ਸਵੇਰ ਦੀ ਲੱਗੀ ਆ ਤੇ ਸ਼ਾਮ ਦੇ ਹੁਣ 6:30 ਵੱਜ ਗਏ ਤਕਰੀਬਨ। ਤੇ ਚੱਲਦੇ ਆਂ ਜੀ। ਤੇ ਸੋਹਣਾ ਮਾਹੌਲ ਚਾਲ ਗੁਰਦੁਆਰਾ ਸਾਹਿਬ ਦਾ ਸਾਰਾ, ਬਹੁਤ ਸੋਹਣਾ।
ਤੇ ਜਿਹੜੀ ਕਿਣ ਮਿਣ ਆ ਉਹ ਲਗਾਤਾਰ ਹੋਈ ਜਾਂਦੀ ਹੈ ਜੀ, ਰੁਕਣ ਦਾ ਨੇ ਕੋਈ ਨਾਮੋ ਨਿਸ਼ਾਨ ਨਹੀਂ। ਤੇ ਬਾਰਿਸ਼ ਨੇ ਹੜ੍ਹਾਂ ਕਰਕੇ ਵੀ ਤੁਹਾਨੂੰ ਪਤਾ ਕਿੰਨਾ ਬੁਰਾ ਹਾਲ ਹੋਇਆ ਪਿਆ ਪੰਜਾਬ ਦਾ। ਤੇ ਵਾਹਿਗੁਰੂ ਮਿਹਰ ਕਰਨ ਸਭ 'ਤੇ। ਤੇ ਇੱਥੇ ਵੀ ਬਾਰਿਸ਼ ਲਗਾਤਾਰ ਕੰਟੀਨਿਊ ਆ ਜੀ। ਤੇ ਚੱਲਦੇ ਅੰਦਰ ਨੂੰ, ਮੱਥਾ ਟੇਕ ਕੇ ਆਉਂਦੇ ਹਾਂ, ਬਣੇ ਰਹੋ ਵਲੌਗ ਦੇ ਨਾਲ। ਤੇ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਤੋਂ ਪਹਿਲਾਂ ਹੀ ਆਪਾਂ ਨੂੰ ਖੱਬੇ ਹੱਥ ਮਿਲ ਜਾਂਦਾ ਜੀ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਤੇ ਇਹਦੇ ਬਿਲਕੁਲ ਆਪੋਜ਼ਿਟ ਸਾਈਡ ਸੱਜੇ ਹੱਥ ਆਪਾਂ ਨੂੰ ਜੋੜਾ ਘਰ ਵੇਖਣ ਨੂੰ ਮਿਲ ਜਾਂਦਾ ਜੀ। ਤੇ ਬਾਰਿਸ਼ ਹੋ ਰਹੀ ਆ ਤੇ ਲਗਾਤਾਰ ਸੰਗਤ ਦਰਸ਼ਨਾਂ ਲਈ ਪਹੁੰਚ ਰਹੀ ਹੈ ਇੱਥੇ।
ਤੇ ਜਿਹੜਾ ਸਮਾਂ ਹੈ ਉਹ ਲਗਭਗ ਸ਼ਾਮ ਦੇ 6 ਵੱਜ ਗਏ ਆ ਤੇ ਸਾਨੂੰ ਇੱਥੇ ਪਹੁੰਚਦੇ ਪਹੁੰਚਦੇ ਬਹੁਤ ਦੇਰੀ ਹੋਈ ਹੈ ਜੀ, ਕਿਉਂਕਿ ਮੀਂਹ ਕਰਕੇ ਕਿਤੇ ਨਾ ਕਿਤੇ ਰੁਕਣਾ ਪੈ ਰਿਹਾ ਸੀਗਾ ਤੇ ਜਗ੍ਹਾ ਜਗ੍ਹਾ ਸਟਾਪ ਲੈਣੇ ਪਏ, ਤਾਂ ਕਰਕੇ ਲੇਟ ਹੋ ਗਏ। ਤੇ ਮੋਗੇ ਤੋਂ ਜਿਹੜਾ ਆਪਣਾ ਇਹ ਤਖ਼ਤ ਸ੍ਰੀ ਦਮਦਮਾ ਸਾਹਿਬ ਆ ਤਲਵੰਡੀ ਸਾਬੋ, ਇਹ ਲਗਭਗ ਆਪਾਂ ਨੂੰ 160 ਕਿਲੋਮੀਟਰ ਦੇ ਕਰੀਬ ਪੈ ਜਾਂਦਾ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਦਰਬਾਰ ਸਾਹਿਬ ਦੇ ਬਿਲਕੁਲ ਅੱਗੇ ਜੀ, ਤੇ ਖੱਬੇ ਹੱਥ ਇੱਥੇ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਸਾਰਾ ਇਤਿਹਾਸ ਲਿਖਿਆ ਹੋਇਆ ਹੈ। ਤੁਹਾਨੂੰ ਮੈਂ ਵੀਡੀਓ 'ਚ ਜ਼ੂਮ ਔਨ ਕਰ ਦਿੰਦਾ ਤੇ ਤੁਸੀਂ ਇਸ ਨੂੰ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ ਤੇ ਪੜ੍ਹ ਸਕਦੇ ਹੋ। ਤੇ ਵੈਸੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਵੀ ਸਾਰੇ ਇਤਿਹਾਸ ਨਾਲ ਜਾਣੂ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ। ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਤੇ ਦਰਬਾਰ ਸਾਹਿਬ ਦੇ ਬਿਲਕੁਲ ਸੱਜੇ ਹੱਥ ਜੀ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ ਬਣਿਆ ਹੋਇਆ ਜੀ। ਇਹ ਵੀ ਤੁਹਾਨੂੰ ਅੰਦਰੋਂ ਦਰਸ਼ਨ ਮੇਲੇ ਕਰਵਾਉਂਦੇ ਆ। ਗੁਰੂ ਗੋਬਿੰਦ ਸਿੰਘ ਜੀ ਦਾ ਖਾਸ ਇਤਿਹਾਸ ਜੁੜਿਆ ਹੋਇਆ ਇਸ ਗੁਰਦੁਆਰਾ ਸਾਹਿਬ ਨਾਲ ਵੀ, ਤੁਹਾਨੂੰ ਦੱਸਦੇ ਹਾਂ ਉਸ ਬਾਰੇ ਵੀ। ਤੇ ਇਸ ਪਵਿੱਤਰ ਧਰਤੀ 'ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕਰਦਿਆਂ ਬਚਨ ਕੀਤੇ ਸੀ ਕਿ ਜੋ ਵੀ ਪ੍ਰਾਣੀ ਸ਼ਰਧਾ ਭਾਵਨਾ ਨਾਲ ਇੱਥੇ ਗੁਰਮੁਖੀ ਦੀ ਪੈਂਤੀ ਲਿਖੇਗਾ, ਉਸ ਨੂੰ ਉੱਤਮ ਬੁੱਧੀ ਪ੍ਰਾਪਤ ਹੋਵੇਗੀ। ਤੇ ਇੱਥੇ ਸਾਰੇ ਬੱਚੇ ਜੋ ਪੜ੍ਹਾਈ 'ਚ ਕਮਜ਼ੋਰ ਨੇ ਜਾਂ ਹੋਰ ਵੀ ਤਕਰੀਬਨ ਤਕਰੀਬਨ ਸਾਰੇ ਜੋ ਲੋਕ ਨੇ ਇੱਥੇ ਆ ਕੇ ਉਹ ਗੁਰਮੁਖੀ ਦੀ ਪੈਂਤੀ ਲਿਖਦੇ ਨੇ ਤੇ ਗੁਰੂ ਸਾਹਿਬ ਦੇ ਵਚਨਾਂ ਅਨੁਸਾਰ ਉੱਤਮ ਬੁੱਧੀ ਪ੍ਰਾਪਤ ਹੁੰਦੀ ਹੈ ਜੋ ਵੀ ਇੱਥੇ ਗੁਰਮੁਖੀ ਦੀ ਪੈਂਤੀ ਲਿਖਦਾ, ਤੇ ਕਾਫੀ ਲੋਕ ਸ਼ਰਧਾ ਅਨੁਸਾਰ ਇੱਥੇ ਪਹੁੰਚਦੇ ਹਨ। ਤੇ ਗੁਰਦੁਆਰਾ ਲਿਖਣਸਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਜੀ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਪਵਿੱਤਰ ਸਰੋਵਰ ਦੇ ਵਿੱਚ, ਇਤਿਹਾਸਕ ਸਰੋਵਰ ਵੀ ਕਿਹਾ ਜਾਂਦਾ ਜਿਹਨੂੰ, ਤੇ ਉੱਥੇ ਇਸ਼ਨਾਨ ਕਰਦੇ ਹਾਂ ਜੀ। ਤੇ ਉਸ ਤੋਂ ਬਾਅਦ ਆਪਾਂ ਮੇਨ ਦਰਬਾਰ ਸਾਹਿਬ ਸ਼੍ਰੀ ਦਮਦਮਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਦਰਸ਼ਨ ਮੇਲੇ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਆਪਾਂ ਇਸ਼ਨਾਨ ਕਰਦੇ ਹਾਂ। ਤੇ ਬਾਰਿਸ਼ ਕਰਕੇ ਹਰ ਜਗ੍ਹਾ ਪਾਣੀ ਭਰਿਆ ਹੋਇਆ ਇੱਥੇ, ਤੇ ਪਹਿਲਾਂ ਇਸ਼ਨਾਨ ਕਰਦੇ ਹਾਂ ਤੇ ਫਿਰ ਅੰਦਰ ਚੱਲਦੇ ਹਾਂ ਦਰਸ਼ਨਾਂ ਲਈ। ਤੇ ਇਸ਼ਨਾਨ ਆਪਾਂ ਕਰ ਲਿਆ ਜੀ। ਹੁਣ ਇਸ਼ਨਾਨ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ ਜੀ। ਇਹ ਮੇਨ ਐਂਟਰੈਂਸ ਹੈ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਰਾ ਮਾਹੌਲ ਚਾਲ ਫੁੱਲਾਂ ਨਾਲ ਸਜਾਇਆ ਹੋਇਆ ਸਾਰਾ। ਤੇ ਮੀਂਹ ਬਿਲਕੁਲ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ। ਅਸੀਂ ਆਏ ਵੀ ਮੀਂਹ ਪੈਂਦੇ 'ਚ ਹੀ ਹਾਂ ਤੇ ਸਾਰਾ ਦਰਸ਼ਨ ਮੇਲਾ ਇੱਥੇ ਜੋ ਕਰ ਰਹੇ ਹੋ ਮੀਂਹ ਪੈਂਦੇ 'ਚ ਹੀ ਕਰ ਰਹੇ ਆ। ਤੇ ਬਾਰਿਸ਼ ਇੱਕ ਮਿੰਟ ਵੀ ਨਹੀਂ ਰੁਕੀ ਜੀ। ਤੇ ਪੰਜਾਬ 'ਚ ਵੀ ਹੜ੍ਹ ਆਏ ਹੋਏ ਨੇ, ਮਾਲਕ ਭਲੀ ਕਰੇ, ਵਾਹਿਗੁਰੂ ਮਿਹਰ ਕਰਨ ਸਭ 'ਤੇ, ਸਾਰੇ ਠੀਕ ਠਾਕ ਰਹਿਣ ਜੀ। ਜਲਦੀ ਤੋਂ ਜਲਦੀ ਜੋ ਹੜ੍ਹਾਂ ਦੇ ਲਪੇਟ 'ਚ ਆਏ ਨੇ ਜੋ ਘਰ ਛੇਤੀ ਛੇਤੀ ਠੀਕ ਹੋ ਜਾਣ। ਤੇ
ਦੂਜਾ ਅਵਰ ਨ ਕੋਇ, ਤੂੰ ਕਰ ਕਰ ਵੇਖੈ ਜਾਣਨ ਸੋਇ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹਲਾ ਪਹਿਲਾ। ਚਿਤ ਸਰਵਰ ਭਈ ਨਿਵਾਸਾ, ਪੰਜ
ਤੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਪਾਂ ਕਿਰਪਾਨ ਭੇਟਾ ਕਰਵਾਤੀ ਹੈ ਜੀ। ਤੇ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਰਸ਼ਨ ਮੇਲੇ ਕਰਵਾਉਂਦੇ ਹਾਂ। ਜੇ ਅੰਦਰ ਕੈਮਰਾ ਅਲਾਉ ਹੋਇਆ ਤਾਂ ਤੁਹਾਨੂੰ ਅੰਦਰਲੇ ਕਲਿੱਪ ਆ ਜੋ ਜ਼ਰੂਰ ਦਿਖਾਵਾਂਗੇ ਜੀ। ਬਣੇ ਰਹੋ ਵਲੌਗ ਦੇ ਨਾਲ।
ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪੁ ਧਰਾ, ਕਾਲ ਪਾਏ ਸਿਵ ਜੂ ਅਵਤਰਾ।
ਤੇ ਦਰਸ਼ਨ ਮੇਲੇ ਕਰਕੇ ਆਪਾਂ ਬਾਹਰਲੀ ਸਾਈਡ ਆ ਗਏ ਹਾਂ ਜੀ। ਤੇ ਸਾਹਮਣੇ ਤੁਸੀਂ ਜੋ ਲਾਲ ਰੰਗ ਦਾ ਬੁਰਜ ਦੇਖ ਰਹੇ ਹੋ, ਇੱਥੇ ਆਪਣੀ ਜੋ ਸਿੱਖ ਫੌਜ ਸੀ, ਸਿੱਖ ਫੌਜ ਦੇ ਸਿਪਾਹੀ ਸੀ, ਉਹ ਨਿਗਰਾਨੀ ਕਰਿਆ ਕਰਦੇ ਸਨ ਆਸੇ-ਪਾਸੇ ਦੇ ਏਰੀਏ ਦੀ ਇਸ ਉੱਪਰ ਚੜ੍ਹ ਕੇ। ਤੇ ਕਾਫੀ ਵੱਡਾ ਬਣਾਇਆ ਗਿਆ ਹੈ ਬੁਰਜ। ਤੇ ਇਹ ਸਾਰਾ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਜ਼ਿਆਦਾ ਸੋਹਣਾ ਏਰੀਆ ਬਣਿਆ ਹੋਇਆ ਜੀ। ਤੇ ਬੱਦਲ ਛਾਏ ਹੋਏ ਆ ਅਸਮਾਨ ਤੇ, ਬੱਦਲਾਂ ਨੇ ਤਾਂ ਚਲੋ ਇੱਕ ਮਿੰਟ ਵੀ ਸਾਹ ਨਹੀਂ ਲਿਆ ਅੱਜ ਮੀਂਹ ਨੇ ਵੀ। ਤੇ ਬਹੁਤ ਹੀ ਸੋਹਣਾ ਹਰਿਆਲੀ ਭਰਪੂਰ ਏਰੀਆ ਇਹ ਗੁਰਦੁਆਰਾ ਸਾਹਿਬ ਦਾ। ਤੇ ਅੱਗੇ ਨੂੰ ਲੈ ਕੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ। ਤੇ ਇਹ ਸਾਹਮਣੇ ਬੁਰਜ ਜਿਹਦੇ ਨਿਗਰਾਨੀ ਰੱਖਦੀ ਸੀ ਆਪਣੀ ਸਿੱਖ ਸਿਪਾਹੀ ਸੀ ਚੜ੍ਹ ਕੇ ਆਸੇ-ਪਾਸੇ ਦੇ ਏਰੀਏ ਦੀ। ਤੇ ਬਿਲਕੁਲ ਸਾਹਮਣੇ ਬਣਿਆ ਹੋਇਆ ਜੀ ਭੋਰਾ ਸਾਹਿਬ, ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਬੈਠ ਕੇ ਸਿਮਰਨ ਕਰਿਆ ਕਰਦੇ ਸਨ। ਤੇ ਇੱਥੇ ਬਾਬਾ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਸਨ, ਜੋ ਕਿ ਚਾਰੇ ਤਖਤਾਂ 'ਤੇ ਭੇਜੇ ਗਏ ਸਨ। ਵਾਹਿਗੁਰੂ ਜੀ। ਤੇ ਇਹ ਹੈ ਜੀ ਭੋਰਾ ਸਾਹਿਬ, ਸ਼ਹੀਦ ਬਾਬਾ ਦੀਪ ਸਿੰਘ ਜੀ, ਇੱਥੇ ਬੈਠ ਕੇ ਉਹਨਾਂ ਨੇ ਸਿਮਰਨ ਕੀਤਾ ਹੈ ਜੀ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਸੀ, ਜੋ ਕਿ ਚਾਰੇ ਤਖਤਾਂ 'ਤੇ ਭੇਜੇ ਗਏ ਨੇ। ਤੇ ਅੰਦਰ ਜੇ ਕੈਮਰਾ ਅਲਾਓ ਹੋਇਆ ਤਾਂ ਤੁਹਾਨੂੰ ਕਲਿੱਪ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਇਹ ਪਾਵਨ ਤਖਤ ਖਾਲਸਾ ਪੰਥ ਦਾ ਚੌਥਾ ਤਖਤ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਦੇ ਜਾਬਰ ਹੁਕਮਰਾਨਾਂ ਦੇ ਖਿਲਾਫ ਜੂਝਦੇ ਹੋਏ 1704 ਈਸਵੀ ਨੂੰ ਆਨੰਦਾਂ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ ਕਾਂਗੜ, ਮੁਕਤਸਰ ਸਾਹਿਬ, ਲੱਖੀ ਜੰਗਲ, ਪੱਖਾ ਪਤਰਾਲਾ ਆਦਿ ਸਥਾਨਾਂ ਨੂੰ ਭਾਗ ਲਾਉਂਦੇ ਹੋਏ ਇਸ ਸਥਾਨ ਤੇ 1705 ਈਸਵੀ ਨੂੰ ਪੁੱਜੇ ਸੀ। ਗੁਰੂ ਜੀ ਨੇ ਇੱਥੇ ਕਰੀਰਾਂ ਦੇ ਝੁੰਡਾਂ ਨਾਲ ਘਿਰੀ ਹੋਈ ਇੱਕ ਉੱਚੀ ਬੇੜੀ ਉੱਤੇ ਕਮਰ ਕੱਸਾ ਖੋਲ੍ਹ ਕੇ ਦਮ ਲਿਆ ਸੀ। ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਮਸ਼ਹੂਰ ਹੋਇਆ। ਇਸ ਸਥਾਨ ਤੇ ਗੁਰੂ ਜੀ ਲਗਭਗ ਸਵਾ ਸਾਲ ਤੋਂ ਵੱਧ ਸਮਾਂ ਰਹੇ। ਇਸ ਸਥਾਨ ਤੇ ਹੀ ਬੰਦੂਕ ਦੇ ਨਿਸ਼ਾਨੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦਾ ਸਿੱਖੀ ਸਿਦਕ ਪਰਖਿਆ। ਇਸ ਇਲਾਕੇ ਦੇ ਚੌਧਰੀ ਬਾਬਾ ਡੱਲਾ ਜੀ ਨੂੰ ਸਮੇਤ ਪਰਿਵਾਰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਂ ਡੱਲਾ ਸਿੰਘ ਰੱਖਿਆ। ਇੱਥੇ ਗੁਰੂ ਜੀ ਨੇ ਸ਼ਹੀਦ ਭਾਈ ਮਣੀ ਸਿੰਘ ਜੀ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਲਿਖਵਾਈ। ਇਸ ਸਥਾਨ ਤੇ ਯਾਦ ਵਜੋਂ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਇਸ ਬੀੜ ਦੇ ਉਤਾਰੇ ਕਰਕੇ ਚਾਰ ਤਖਤਾਂ ਤੇ ਭੇਜੇ। ਖਾਲਸਾ ਸਾਜਨਾ ਦਿਵਸ ਵਿਸਾਖੀ ਤੇ ਦੂਸਰੀ ਵਾਰ 1.25 ਲੱਖ ਸਿੰਘਾਂ ਨੂੰ ਅੰਮ੍ਰਿਤ ਛਕਾਇਆ, ਜਿਸ ਦੀ ਯਾਦ ਵਿੱਚ ਹਰ ਸਾਲ ਵਿਸਾਖੀ ਦਾ ਦਿਹਾੜਾ ਇਸ ਸਥਾਨ ਤੇ ਵਿਸ਼ੇਸ਼ ਤੌਰ ਤੇ ਸੰਗਤਾਂ ਬੜੀ ਹੀ ਧੂਮ-ਧਾਮ, ਸ਼ਰਧਾ ਅਤੇ ਉਤਸ਼ਾਹ ਨਾਲ ਮਨਾਉਂਦੀਆਂ ਹਨ। ਤੇ ਬਿਲਕੁਲ ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ। ਇਸ ਪਾਵਨ ਸਥਾਨ ਵਿਖੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੀਵਾਨ ਸਜਾਏ ਸਨ। ਤੇ ਤਖਤ ਸਾਹਿਬ ਨਾਲ ਸੰਬੰਧਿਤ ਕਈ ਗੁਰਦੁਆਰਾ ਸਾਹਿਬ ਇੱਥੇ ਦੇਖਣ ਵਾਲੇ ਹਨ ਜੀ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਲਿਖਣਸਰ ਸਾਹਿਬ, ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ, ਗੁਰਦੁਆਰਾ ਬਾਬਾ ਵੀਰ ਸਿੰਘ ਧੀਰ ਸਿੰਘ ਜੀ, ਗੁਰਦੁਆਰਾ ਜੰਡ ਸਾਹਿਬ, ਗੁਰਦੁਆਰਾ ਮਹਲਸਰ ਸਾਹਿਬ, ਸ਼ਸਤਰ ਵਿੱਦਿਆ ਸਥਾਨ ਤੇ ਹੋਰ ਵੀ ਕਈ ਗੁਰਦੁਆਰਾ ਸਾਹਿਬ ਇਸ ਜਗ੍ਹਾ ਤੇ ਵੇਖਣ ਵਾਲੇ ਹਨ ਜੀ। ਤੇ ਬਿਲਕੁਲ ਸਾਹਮਣੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਉਹ ਕਰੀਰ ਦੇ ਦਰਖਤ ਦੇ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸਨ। ਉਹ ਸਵਾ ਸਾਲ ਤੋਂ ਵੱਧ ਇਸ ਜਗ੍ਹਾ ਰਹੇ ਤੇ ਜੋ ਆਪਣਾ ਘੋੜਾ ਸੀ ਉਹ ਇਹਨਾਂ ਕਰੀਰ ਦੇ ਦਰਖਤ ਦੇ ਨਾਲ ਬੰਨ੍ਹਿਆ ਕਰਦੇ ਸਨ। ਤੇ ਸਾਫ਼-ਸਾਫ਼ ਲਿਖਿਆ ਹੋਇਆ ਇੱਥੇ ਕਣਕ, ਕੜਾਹ ਪ੍ਰਸ਼ਾਦ ਆਦਿ ਵਸਤੂਆਂ ਰੱਖਣਾ ਬਿਲਕੁਲ ਮਨ੍ਹਾ ਹਨ। ਤੇ ਬਿਲਕੁਲ ਸਾਹਮਣੇ ਲਿਖਿਆ ਹੋਇਆ ਜੀ, ਪੜ੍ਹ ਸਕਦੇ ਹੋ ਤੁਸੀਂ ਬੋਰਡ ਤੇ। ਇਹ ਜੋ ਕਰੀਰ ਦੇ ਦਰਖਤ ਹਨ, ਇਹਨਾਂ ਨਾਲ ਸਤਿਗੁਰੂ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸਨ।
ਤੇ ਬਿਲਕੁਲ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਬੇਰ ਸਾਹਿਬ, ਪਾਤਸ਼ਾਹੀ ਦਸਵੀਂ ਛਾਉਣੀ, ਬੁੱਢਾ ਦਲ, ਪੰਜਵਾਂ ਤਖ਼ਤ। ਤੇ ਮੀਂਹ ਨੇ ਆਪਦਾ ਕੰਮ ਫੜਿਆ ਹੋਇਆ ਜੀ, ਉਹੀ ਨਾ ਰੁਕਣ ਵਾਲਾ ਤੇ ਲਗਾਤਾਰ ਚੱਲੀ ਜਾਂਦਾ। ਤੇ ਆਪਾਂ ਮੀਂਹ ਪੈਂਦੇ 'ਚ ਹੀ ਗੁਰਦੁਆਰਾ ਸਾਹਿਬ ਜਿੰਨੇ ਵੀ ਇੱਥੇ ਬਣੇ ਹੋਏ ਨੇ ਜੀ, ਆਪਾਂ ਦਰਸ਼ਨ ਮੇਲੇ ਕਰ ਰਹੇ ਹਾਂ ਤੇ ਤੁਹਾਨੂੰ ਵੀ ਨਾਲ ਕਰਵਾ ਰਹੇ ਹਾਂ ਤੇ ਤੁਹਾਨੂੰ ਵਲੋਗ ਇਹ ਵਧੀਆ ਲੱਗੂਗਾ। ਤੇ ਮੀਂਹ ਬਾਕੀ ਇੱਕ ਮਿੰਟ ਵੀ ਨਹੀਂ ਰੁਕਿਆ ਜਦੋਂ ਦੇ ਅਸੀਂ ਆਏ ਹਾਂ, ਰਸਤੇ 'ਚ ਵੀ ਸੀ ਉਦੋਂ ਵੀ ਤੇ ਹੁਣ ਵੀ ਚੱਲੀ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਗੁਰਦੁਆਰਾ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ। ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਜੋ ਸਿੱਖੀ ਸਿਦਕ ਪਰਖਿਆ ਸੀ ਬੰਦੂਕ ਦੇ ਨਿਸ਼ਾਨੇ ਦੇ ਨੋਕ 'ਤੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ। ਉਸ ਬੰਦੂਕ ਦੇ ਦਰਸ਼ਨ ਤੁਸੀਂ ਤਖ਼ਤ ਸਾਹਿਬ ਵਿਖੇ ਕਰ ਸਕਦੇ ਹੋ ਜੀ। ਤੇ ਦਰਸ਼ਨ ਮੇਲੇ ਕਰਨ ਤੋਂ ਬਾਅਦ ਹੁਣ ਆਪਾਂ ਪਹੁੰਚੇ ਜੀ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ ਵਿਖੇ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ, ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਦਰਸ਼ਨ ਮੇਲੇ ਕਰਵਾਉਂਦੇ ਹਾਂ ਤੁਹਾਨੂੰ ਅੰਦਰੋਂ ਲੰਗਰ ਹਾਲ ਦੇ। ਤੇ ਮੀਂਹ ਹਜੇ ਤੱਕ ਵੀ ਸਟਿਲ ਕੰਟੀਨਿਊ ਹੈ, ਚੱਲ ਰਿਹਾ ਲਗਾਤਾਰ। ਤੇ ਅੰਦਰ ਚੱਲਦੇ ਹਾਂ ਤੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਹਾਂਜੀ, ਤੇ ਆਪਾਂ ਨੂੰ ਵੀਰ ਜੀ ਸਾਈਕਲ ਯਾਤਰਾ ਦੌਰਾਨ ਟੱਕਰੇ ਨੇ ਇੱਥੇ, ਬੜਾ ਵਧੀਆ ਐਫਰਟ ਕਰ ਰਹੇ ਨੇ। ਤੇ ਬਾਈ ਗੁਰੀ ਬਾਈ ਇਹਨਾਂ ਦਾ YouTube channel ਆ ਜੀ, Instagram channel ਆ, ਤੇ ਇਹਨਾਂ ਨਾਲ ਥੋੜੀ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਆਪਣਾ ਜੀ?
ਗੁਰੀ ਭਾਈ।
ਤੇ ਕਿੱਥੋਂ ਤੋਂ ਕਿੱਥੋਂ ਤੱਕ ਯਾਤਰਾ ਕਰ ਰਹੇ ਆਪਾਂ?
ਪਿੰਡ ਮੇਰਾ ਚਕਾਸਨ ਕਲਾਂ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਓਕੇ ਓਕੇ
ਮੈਂ ਯਾਤਰਾ ਜੀ ਆਪਣੇ ਪਿੰਡੋਂ ਕਰਦਾ ਜੀ, ਆਪਣੇ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਤੇ ਅੱਜ 201 ਦਿਨ ਹੈ ਜੀ। ਕੱਲ੍ਹ 200 ਦਿਨ ਪੂਰੇ ਕਰੇ ਨੇ, ਰੋਜ਼ ਦੀ ਰੋਜ਼ ਅਪਡੇਟ ਹੈ ਜੀ।
ਠੀਕ ਹੈ ਜੀ।
ਬਾਈ ਕਿਰਪਾ ਬਾਬੇ ਜੀ, ਯਾਤਰਾ ਜਦ ਤੱਕ ਸਾਹ ਨੇ ਚੱਲੀ ਜਾਊਗੀ ਜੀ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਤੇ ਅੱਜ 200ਵਾਂ ਦਿਨ ਹੋ ਗਿਆ ਤੁਹਾਨੂੰ?
ਹਾਂ, 201 ਜੀ।
201 ਦਿਨ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ ਜੀ, 365 ਪੂਰੇ ਕਰਨੇ ਜੀ।
ਤੇ ਵੀਰਾ ਬਹੁਤ ਵਧੀਆ ਐਫਰਟ ਕਰ ਰਿਹਾ ਜੀ। ਆਹ ਚੈਨਲ ਆ ਵੀਰੇ ਦਾ, ਤੇ ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਇਹ ਆ ਜੀ ਆਪਣੀ ਸਰਾਂ ਭਾਈ ਮਣੀ ਸਿੰਘ ਜੀ। ਤੇ ਮੀਂਹ ਕਰਕੇ ਤੁਸੀਂ ਦੇਖ ਸਕਦੇ ਹੋ ਮੀਂਹ ਨੇ ਕੀ ਹਾਲ ਕਰਤਾ, ਜਲ ਥਲ ਕੀਤਾ ਪਿਆ ਸਾਰੀ ਸਰਾਂ ਨੂੰ। ਤੇ ਤੁਸੀਂ ਰੁਕ ਸਕਦੇ ਹੋ ਇਸ ਸਰਾਂ ਦੇ ਵਿੱਚ ਬਿਲਕੁਲ 100 ਰੁਪਏ ਦੇ ਵਿੱਚ ਜੀ। 100 ਰੁਪਏ ਦੇ ਵਿੱਚ ਤੁਹਾਨੂੰ ਕਮਰਾ ਮਿਲ ਜਾਊਗਾ, ਵਿੱਚ ਅਟੈਚ ਬਾਥਰੂਮ ਆ ਤੇ ਬਹੁਤ ਵਧੀਆ ਫੈਸਿਲਿਟੀ ਆ। ਭਾਈ ਮਣੀ ਸਿੰਘ ਜੀ ਸਰਾਂ ਦੇ ਵਿੱਚ ਤੁਸੀਂ ਰੁਕ ਸਕਦੇ ਹੋ।
ਤੇ ਇੱਥੇ ਆਪਾਂ ਕਰਦੇ ਹਾਂ ਜੀ ਵਲੌਗ ਨੂੰ ਦੀ ਐਂਡ। ਤੇ ਆਪਾਂ ਅੱਜ ਤੁਹਾਨੂੰ ਪੰਜਾਂ ਤਖਤਾਂ 'ਚੋਂ ਆਪਣੇ ਚੌਥੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਦਰਸ਼ਨ ਮੇਲੇ ਕਰਵਾਏ ਆ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਵਧੀਆ ਲੱਗੂਗਾ। ਵਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦੇ ਰਹੋ ਜੀ। ਤੇ ਛੇਤੀ ਹੀ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਟਿਲ then bye bye, ਰੱਬ ਰਾਖਾ ਜੀ, ਵਾਹਿਗੁਰੂ ਮਿਹਰ ਕਰੇ ਸਭ ਤੇ।